ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਚੈਨਲ myhobbies 'ਚ। ਠੰਡ ਬਹੁਤ ਜ਼ਿਆਦਾ ਵੱਧ ਗਈ ਹੈ, ਹੁਣ ਥੋੜ੍ਹਾ ਜਿਹਾ ਸੂਰਜ ਚਮਕਿਆ, ਇਸ ਲਈ ਮੈਂ ਬਾਹਰ ਨਿਕਲੀ ਤੇ ਥੋੜ੍ਹੀ ਜਿਹੀ ਸਵੇਰ ਤੋਂ ਅੰਦਰ ਬੈਠੇ ਬੈਠੇ ਵੀ ਥੱਕ ਜਾਂਦੇ ਆ। ਸੋਚਿਆ ਥੋੜ੍ਹਾ ਜਿਹਾ ਬਾਹਰ ਦਾ ਦੇਖ ਲਈਏ ਮੌਸਮ। ਇਹ ਖੇਤਾਂ 'ਚ ਸਾਗ, ਇਹ ਪਿੰਡ ਦੇ ਨਜ਼ਾਰੇ, ਗ੍ਰੀਨਰੀ। ਮੈਂ ਦਿਖਾਉਂਦੀ ਹਾਂ ਤੁਹਾਨੂੰ ਆਪਣਾ ਬਗੀਚੀ, ਸਾਗ, ਨੀਚੇ ਮੇਥੇ, ਨਿੰਬੂ ਦੇਖੋ ਕਿੰਨੇ ਵੱਡੇ ਵੱਡੇ ਲੱਗੇ ਹੋਏ ਆ। ਵਾਓ, ਕਿੰਨੇ ਬੜੇ ਬੜੇ, ਕਾਫੀ ਸਾਰੇ ਨਿੰਬੂ ਲੱਗੇ ਹੋਏ ਆ। ਮੈਂ ਵੀ ਕਈ ਦਿਨ ਬਾਅਦ ਆਈ ਹਾਂ ਇੱਥੇ। ਨਿੰਬੂ ਪੱਕਣ ਵਾਲੇ ਨੇ ਸਾਰੇ, ਕਾਫੀ ਨਿੰਬੂ ਲੱਗੇ ਹੋਏ ਆ ਇਹਦੇ ਤੇ। ਇਹ ਗਲਗਲ ਦਾ ਪੌਦਾ, ਬਹੁਤ ਸਾਰੀਆਂ ਗਲਗਲਾਂ ਲੱਗੀਆਂ ਹੋਈਆਂ ਸੀ ਇਹਦੇ ਤੇ, ਤੋੜ ਲਈਆਂ ਸਾਰੀਆਂ, ਪੱਕ ਗਈਆਂ ਸੀਗੀਆਂ, ਉੱਪਰ ਤੱਕ ਲੱਗੀਆਂ ਹੋਈਆਂ ਸੀਗੀਆਂ, ਕਾਫੀ ਉੱਚਾ ਹੋ ਗਿਆ ਪੌਦਾ ਇਹ। ਇਹ ਨੀਚੇ ਧਨੀਆ ਵਗੈਰਾ, ਮੇਥੇ, ਸਾਗ ਤੇ ਅੰਬ ਦਾ ਬੂਟਾ ਇਹ। ਮੈਂ ਦਿਖਾਈ ਤੁਹਾਨੂੰ ਔਰੇਂਜ, ਔਰੇਂਜ ਵੀ ਕਾਫੀ ਲੱਗੇ ਹੋਏ ਸੀਗੇ, ਕੁਛ ਹੱਥ ਤੋੜ ਲਏ, ਕੁਛ ਲੱਗੇ ਹੋਏ ਇਹਦੇ ਤੇ। ਦੇਖੋ ਕਿੰਨੇ ਲੱਗੇ ਹੋਏ ਆ। ਉਹ ਪਰਲੀ ਸਾਈਡ ਲੀਚੀ ਦਾ ਦਰਖਤ ਹੈ, ਇਹਦੇ ਵਿੱਚ ਇੱਕ ਨੀਚੇ ਅੰਬ ਦਾ ਪੌਦਾ ਲੱਗਿਆ ਹੋਇਆ। ਇਹ ਠੰਡ ਕਾਰਨ ਪੌਦਿਆਂ ਦਾ ਵੀ ਹਾਲਤ ਬੁਰੀ ਹੋਈ ਵੀ ਹੈ। ਇਹ ਔਰੇਂਜ ਫਰੈਸ਼ ਫਰੈਸ਼। ਇਹ ਵਿਚਾਰਾ ਬੈਂਗਣ ਦਾ ਬੂਟਾ ਸੀਗਾ, ਬੈਂਗਣ ਲੱਗੇ ਹੋਏ ਤੇ ਠੰਡ ਕਾਰਨ ਸੁੱਕ ਗਿਆ ਇਹ ਸਾਰਾ। ਇੱਕ ਬੈਂਗਣ ਲੱਗਿਆ ਹੋਇਆ ਤਾਂ ਇਹਨੂੰ। ਇਹ ਇੱਧਰ ਹਲਦੀ, ਹਲਦੀ ਪੱਟਣ ਵਾਲੀ ਹੋਈ ਵੀ ਹੈ, ਸਾਰਾ ਉੱਪਰ ਤੋਂ ਸੁੱਕ ਗਿਆ ਇਹਦਾ ਇਹ ਪੱਤੇ ਜੇ। ਇੱਧਰ ਲੱਗੀਆਂ ਹੋਈਆਂ ਜੀ ਮਿਰਚਾਂ। ਇਹ ਮੌਸਮੀ ਦਾ ਬੂਟਾ, ਉਹ ਚੀਕੂ ਖੜਾ। ਆਪਣੇ ਮੌਸਮ ਸਿਰ ਹਰੇਕ ਫਰੂਟ ਚੰਗਾ ਲੱਗਦਾ। ਪਹਿਲਾਂ ਅੰਬਾਂ ਦਾ ਮੌਸਮ ਸੀ, ਹੁਣ ਸੰਤਰਿਆਂ ਦਾ। ਸੰਤਰੇ ਦੇਖ ਕੇ ਤਾਂ ਬਹੁਤ ਸੋਹਣਾ ਲੱਗਦਾ ਦਰਖਤ ਸੰਤਰਿਆਂ ਦਾ, ਜਾਂ ਕਾਫੀ ਜ਼ਿਆਦਾ ਲੱਗੇ ਹੁੰਦੇ ਨਾ, ਔਰੇਂਜ ਔਰੇਂਜ ਲੱਦਿਆ ਪਿਆ ਸੀਗਾ ਇਹ।
ਇਹ ਨੀਚੇ ਪੁਦੀਨਾ ਲੱਗਿਆ ਹੋਇਆ, ਵਿੱਚ ਵਿੱਚ ਹਰਾ ਹੋ ਗਿਆ, ਵਿੱਚ ਵਿੱਚ ਠੰਡ ਕਾਰਨ ਸੁੱਕ ਗਿਆ। ਹੁਣ ਆਏ ਵੀ ਥੋੜ੍ਹਾ ਜਿਹਾ ਤੋੜ ਲੈਂਦੇ ਆ, ਚਟਣੀ ਬਣਾ ਲਾਂਗੇ। ਗਰਮੀਆਂ ਵਿੱਚ ਤਾਂ ਪੁਦੀਨੇ ਦੀ ਚਟਣੀ ਵਧੀਆ ਲੱਗਦੀ ਹੈ, ਪਰ ਸਰਦੀਆਂ ਵਿੱਚ ਵੀ। ਮੈਂ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਸ਼ੇਅਰ ਕਰੂੰਗੀ ਚਟਣੀ ਦੀ। ਤੋੜ ਲਿਆ ਪੁਦੀਨਾ ਆਪਾਂ ਨੇ, ਚਟਣੀ ਬਣਾਵਾਂਗੇ। ਇਹ ਨਿੰਬੂ ਐਵੇਂ ਕਿ ਗਰਮੀਆਂ 'ਚ ਨਿੰਬੂ ਦੀ ਜ਼ਰੂਰਤ ਹੁੰਦੀ ਆ, ਉਸ ਵਕਤ ਨਿੰਬੂ ਕੋਈ ਲੱਗਦਾ ਨਹੀਂ ਇਹਦੇ 'ਤੇ। ਹੁਣ ਸਰਦੀ 'ਚ ਇੰਨੀ ਜ਼ਰੂਰਤ ਨਹੀਂ ਨਿੰਬੂ ਦੀ, ਹੁਣ ਇੰਨੇ ਸਾਰੇ ਨਿੰਬੂ ਲੱਗੇ ਹੋਏ ਇਹਦੇ 'ਤੇ, ਦੇਖ ਸਕਦੇ ਹੋ ਤੁਸੀਂ। ਦੇਖੋ ਬਰਡਸ ਦੀ ਆਵਾਜ਼ ਕਿੰਨੀ ਪਿਆਰੀ ਲੱਗ ਰਹੀ ਹੈ। ਸਾਰੇ ਉੱਡ ਕੇ ਉਹ ਬੈਠ ਗਏ। ਇਹ ਵੀ ਇੱਕ ਅਲੱਗ ਹੀ ਮਨ ਸਕੂਨ ਦੇਣ ਵਾਲਾ ਦ੍ਰਿਸ਼ ਹੈ। ਸ਼ਹਿਰਾਂ 'ਚ ਇਹ ਚੀਜ਼ਾਂ ਨਹੀਂ ਮਿਲਦੀਆਂ ਦੇਖਣ ਨੂੰ, ਪਰ ਸਾਡੇ ਪਿੰਡਾਂ 'ਚ ਇਹ ਚੀਜ਼ ਵਾਧੂ ਮਿਲ ਜਾਂਦੀ ਹੈ। ਕੁਛ ਮਿਰਚਾਂ ਗਮਲੇ 'ਚ ਵੀ ਲੱਗੀਆਂ ਹੋਈਆਂ, ਗੋਲ ਵਾਲੀਆਂ ਮਿਰਚਾਂ ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਗੋਲ ਆ, ਛੋਟੇ ਛੋਟੀਆਂ ਮਿਰਚਾਂ, ਬਸ ਐਵੇਂ ਹੀ ਰਹਿਣਾ ਇਹਨਾਂ ਨੇ, ਤੋੜ ਹੀ ਲੈਂਦੇ ਇਹਨਾਂ ਨੂੰ ਵੀ ਕੀ ਕਰਕੇ। ਇਹ ਨਿੰਬੂ ਮੈਂ ਛੱਤ ਤੋਂ ਤੋੜ ਕੇ ਲੈ ਕੇ ਆਈ ਸੀਗੀ, ਛੋਟੇ ਛੋਟੇ ਗਮਲੇ 'ਚ ਲੱਗੇ ਹੋਏ ਸੀ ਨਿੰਬੂ ਇਹ। ਤੇ ਹੁਣ ਇਹ ਮਿਰਚਾਂ ਵੀ ਤੋੜ ਲਈਏ ਆਪਾਂ। ਕਾਫੀ ਮਿਰਚਾਂ ਲੱਗੀਆਂ ਇਹਨੂੰ ਬੂਟੇ ਨੂੰ। ਇਹ ਦੋ ਬੂਟੇ ਹੋਏ ਵੇ ਗਮਲੇ 'ਚ। ਇਹਨਾਂ ਨੇ ਮੇਰਾ ਜਿਹੜਾ ਅਸਲੀ ਪੌਦਾ ਵਿੱਚ ਲੁਕਿਆ ਉਹ ਵੀ ਮਾਰ ਲਿਆ ਸਾਰਾ। ਖਲਾਰਾ ਪਾਇਆ ਹੋਇਆ ਇਹਨਾਂ ਮਿਰਚਾਂ ਨੇ ਆਪਣਾ। ਬਿਲਕੁਲ ਛੋਟੇ ਛੋਟੀਆਂ ਲੱਗੀਆਂ ਹੋਈਆਂ, ਪੱਤਿਆਂ 'ਚ ਲੁਕੀਆਂ ਵੀ ਦਿਖਦੀਆਂ ਵੀ ਨਹੀਂ ਹੈ ਮਿਰਚਾਂ। ਆਹ ਦੇਖੋ, ਫਰੈਸ਼ ਫਰੈਸ਼ ਹਰੀਆਂ ਮਿਰਚਾਂ ਚਟਣੀ 'ਚ ਪਾਵਾਂਗੇ। ਨਿੰਬੂ ਆਪਣਾ ਨਿਕਾਲ ਦੇਣੀ ਇਹਦੇ ਵਿੱਚ, ਜਿਹੜੇ ਬਾਕੀ ਚੀਜ਼ਾਂ ਇਹਨਾਂ ਨੂੰ ਆਪਾਂ ਧੋ ਦਾਂਗੇ। ਥੋੜ੍ਹਾ ਜਿਹਾ ਇਹਦੇ 'ਚ ਪਾ ਦਾਂਗੇ ਪੁਦੀਨਾ, ਪੁਦੀਨਾ ਤਾਂ ਹੈ ਸੌਰੀ, ਧਨੀਆ ਪਾ ਦਾਂਗੇ ਇਹਦੇ 'ਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਰਚਾਂ ਵੀ ਘੱਟ ਕਰ ਦੂੰਗੀ, ਕਿਉਂਕਿ ਚਟਣੀ 'ਚ ਇੰਨੀਆਂ ਮਿਰਚਾਂ ਨਹੀਂ ਚੱਲਣੀਆਂ, ਤੇਜ਼ ਹੁੰਦੀ ਹੈ ਮਿਰਚ ਇਹ। ਮੈਂ ਚਾਰ ਮਿਰਚਾਂ ਰੱਖੀਆਂ ਛੋਟੀਆਂ ਛੋਟੀਆਂ ਜਿਹੀਆਂ ਇਹ, ਅਤੇ ਇਹਦੇ 'ਚ ਧਨੀਆ ਪਾ ਕੇ ਇਹਨੂੰ ਵਾਸ਼ ਕਰਦੇ ਆਪਾਂ। ਚਟਣੀ ਬਣਾਉਣ ਲਈ ਮੈਂ ਲਏ ਨੇ ਜੀ ਤਿੰਨ ਟਮਾਟਰ, ਤਿੰਨ ਮੀਡੀਅਮ ਆਕਾਰ ਦੇ ਪਿਆਜ਼ ਕੱਟ ਕੇ ਤੇ ਧਨੀਆ ਪੁਦੀਨਾ ਆਪਾਂ ਤੋੜ ਕੇ ਲਿਆਏ ਆ ਤੇ ਸੀਕਰੇਟ ਮੂਲੀ। ਅੱਧੀ ਮੂਲੀ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ ਉੱਪਰ ਤੋਂ। ਇਹਨੂੰ ਆਪਾਂ ਕੱਦੂਕਸ ਕਰਾਂਗੇ ਤੇ ਦਸ ਬਾਰਾਂ ਕਲੀਆਂ ਲਸਣ ਦੀਆਂ। ਸਭ ਤੋਂ ਪਹਿਲਾਂ ਗੈਸ ਔਨ ਕਰਕੇ ਫਰਾਈ ਪੈਨ ਰੱਖਿਆ, ਇਹਦੇ 'ਚ ਪਾਇਆ ਆਪਾਂ ਨੇ ਥੋੜ੍ਹਾ ਜਿਹਾ ਤੇਲ। ਜਦੋਂ ਤੇਲ ਗਰਮ ਹੋ ਜਾਏਗਾ, ਜੇ ਤੇਲ ਗਰਮ ਹੋਇਆ, ਆਪਾਂ ਨੇ ਟਮਾਟਰ ਕੱਟ ਲਏ। ਇਹ ਫਰੰਟ ਪਾਰਟ ਆਪਾਂ ਨੇ ਕੱਢ ਦੇਣਾ ਇਹਦਾ, ਬਸ ਵਿੱਚ ਤੋਂ ਸੈਂਟਰ 'ਚ ਦੋ ਦੋ ਟੁਕੜੇ ਕਰ ਲੈਣੇ। ਤਿੰਨੇ ਟਮਾਟਰਾਂ ਦੇ ਮੈਂ ਦੋ ਦੋ ਟੁਕੜੇ ਕਰ ਲਏ। ਤੇਲ ਹੋ ਗਿਆ ਆਪਣਾ ਗਰਮ ਤੇ ਇਹਨਾਂ ਨੂੰ ਭੁੰਨ ਲਾਂਗੇ ਆਪਾਂ ਟਮਾਟਰਾਂ ਨੂੰ। ਤੇ ਨਾਲ ਹੀ ਪਾ ਦਾਂਗੇ ਲਸਣ। ਇਹਨਾਂ ਨੂੰ ਉਦੋਂ ਤੱਕ ਭੁੰਨਣਾ ਆਪਾਂ ਨੇ ਜਦੋਂ ਤੱਕ ਟਮਾਟਰ ਐਨ ਬਿਲਕੁਲ ਸੌਫਟ ਹੋ ਜਾਣਗੇ ਤੇ ਇਹਨਾਂ ਦੀ ਸਕਿਨ ਹੈ ਜਿਹੜੀ ਉਹ ਰਿਮੂਵ ਹੋਣ ਲੱਗ ਜੂਗੀ। ਜਿੰਨਾ ਚਿਰ ਟਮਾਟਰ ਹੁੰਦੇ ਉਹਨਾਂ ਚਿਰ ਆਪਾਂ ਆਪਾਂ ਮੂਲੀ ਨੂੰ ਕੱਦੂਕਸ ਕਰ ਲਾਂਗੇ ਆਪਣੇ ਨੂੰ। ਵਿੱਚ ਟਮਾਟਰਾਂ ਨੂੰ ਹਿਲਾਉਂਦੇ ਰਹਾਂਗੇ ਤਾਂ ਕਿ ਨੀਚੇ ਤੋਂ ਜਲ ਨਾ ਜਾਣ। ਤੇ ਜਿਹੜੀ ਆਂਚ ਹੈ, ਫਲੇਮ ਹੈ, ਉਹ ਵੀ ਮੀਡੀਅਮ ਰੱਖਣੀ ਹੈ, ਬਹੁਤੀ ਹਾਈ ਨਹੀਂ ਕਰਨੀ। ਇੱਧਰ ਮੂਲੀ ਕੱ ਕੱਦੂਕਸ ਕਰ ਲਈ ਆਪਾਂ ਨੇ। ਮੂਲੀ ਹੋ ਗਈ ਜੀ ਆਪਣੀ ਕੱਦੂਕਸ। ਇਹ ਮੇਰਾ ਬਰੀਕ ਵਾਲਾ, ਤੁਸੀਂ ਮੋਟਾ ਬਰੀਕ ਜਿਹੜਾ ਤੁਹਾਡੇ ਕੋਲ ਹੈ, ਤੁਸੀਂ ਉਹਦੇ ਨਾਲ ਕਰ ਸਕਦੇ ਹੋ ਥੋੜ੍ਹੀ। ਹੁਣ ਦੇਖਦੇ ਹਾਂ ਜੀ ਟਮਾਟਰ। ਲਸਣ ਦਾ ਤਕਰੀਬਨ ਤਕਰੀਬਨ ਆਪਣਾ ਹੋ ਗਿਆ। ਆਪਾਂ ਜਿਹੜੇ ਟਮਾਟਰ ਇਹਨਾਂ ਨੂੰ ਪਲਟ ਦਾਂਗੇ ਤਾਂ ਕਿ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਇੱਧਰ ਆਪਾਂ ਨੇ ਬਲੈਂਡਰ ਜਿਹੜਾ ਕੱਲ੍ਹ ਓਪਨ ਕੀਤੇ ਸੀਗੇ, ਇਹਦੇ ਨੀਚੇ ਵਾਲੀ ਰਬੜ ਇਹਦੇ 'ਚ ਬਣਾਉਂਗੇ ਆਪਾਂ ਚਟਣੀ ਅੱਜ ਨਵੇਂ ਚੌਪਰ 'ਚ। ਟਮਾਟਰ ਤਕਰੀਬਨ ਹੋਣ ਵਾਲੇ ਆ, ਇਹਦੇ 'ਚ ਆਪਾਂ ਪਾ ਦਾਂਗੇ ਆਪਣਾ ਜਿਹੜਾ ਵੀ ਸਮਾਨ ਸੀਗਾ, ਧਨੀਆ, ਪੁਦੀਨਾ, ਹਰੀ ਮਿਰਚ, ਉਸ ਤੋਂ ਬਾਅਦ ਪਿਆਜ਼। ਆ ਦੇਖੋ, ਟਮਾਟਰਾਂ ਦੀ ਸਕਿਨ ਨਾ ਜਿਹੜੀ ਆਪਣੇ ਆਪ ਰਿਮੂਵ ਹੋਣੀ ਸ਼ੁਰੂ ਹੋ ਗਈ, ਤੁਸੀਂ ਦੇਖ ਸਕਦੇ ਆ। ਦੇਖੋ, ਇਹ ਸਾਰੀ ਸਕਿਨ ਰਿਮੂਵ ਕਰਕੇ ਨਾ ਬਸ ਆਪਾਂ ਨੇ ਟਮਾਟਰ ਹੈ ਜਿਹੜੇ ਬਲੈਂਡਰ 'ਚ ਪਾ ਦੇਣੇ ਇਹ।
ਸਾਰੇ ਟਮਾਟਰ ਜਿਹੜੇ ਔਰ ਲਸਣ ਇਹਦੇ 'ਚ ਪਾ ਦਾਂਗੇ। ਇਹ ਟਮਾਟੋ ਦਾ ਜੂਸ ਵਗੈਰਾ ਸਾਰਾ ਆਪਾਂ ਇਹਦੇ 'ਚ ਪਾ ਦਾਂਗੇ ਤੇ ਪਾਵਾਂਗੇ ਇਹਦੇ 'ਚ ਮਸਾਲੇ ਜਿਹੜੇ ਪਾਉਣੇ ਆਪਾਂ ਨੇ। ਮਸਾਲੇ ਕੋਈ ਖਾਸ ਨਹੀਂ ਪਾਉਣੇ, ਤਕਰੀਬਨ ਨਮਕ ਹੀ ਹੈ, ਉਹ ਵੀ ਆਪਾਂ ਨੇ ਟੇਸਟ ਦੇ ਅਕੋਰਡਿੰਗ ਜਿੰਨਾ ਕੁ ਹੈ, ਕਿਉਂਕਿ ਇਹਦੇ 'ਚ ਮੂਲੀ ਵੀ ਪੈਣੀ ਹੈ, ਉਹਦੇ ਹਿਸਾਬ ਨਾਲ ਮੂਲੀ ਆਪਾਂ ਬਾਅਦ 'ਚ ਪਾਵਾਂਗੇ। ਤੇ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਅਮਚੂਰ। ਅਮਚੂਰ ਹੈ ਤਾਂ ਅਮਚੂਰ ਪਾ ਲਓ, ਨਿੰਬੂ ਹੈ ਤਾਂ ਲਾਸਟ ਵਿੱਚ ਨਿੰਬੂ ਦਾ ਰਸ ਪਾ ਲਓ। ਤੇ ਕਲਰ ਲਈ ਥੋੜ੍ਹੀ ਜਿਹੀ ਦੇਗੀ ਮਿਰਚ, ਕਸ਼ਮੀਰੀ ਲਾਲ ਮਿਰਚ, that's it. ਤੇ ਆਪਾਂ ਹੁਣ ਕਰ ਲਾਂਗੇ ਇਹਨੂੰ ਗ੍ਰਾਈਂਡ। ਦੇਖਦੇ ਹਾਂ ਜੀ, ਫਸਟ ਟਾਈਮ ਚਲਾ ਰਹੀ ਹਾਂ ਅੱਜ ਮੈਂ ਗ੍ਰਾਈਂਡਰ ਨੂੰ। ਆਪਾਂ ਨੇ ਚਟਨੀ ਆ ਜਿਹੜੀ ਬਹੁਤ ਹੀ ਬਰੀਕ ਨਹੀਂ ਪੀਸਣੀ ਹੈਗੀ, ਇਸ ਲਈ ਮੈਂ ਇਹਨੂੰ ਖੋਲ ਕੇ ਇੱਕ ਵਾਰ ਚੈੱਕ ਕਰ ਲੂੰਗੀ, ਕਿਉਂਕਿ ਮੈਂ ਵੀ ਇਹਨੂੰ ਫਸਟ ਟਾਈਮ ਚਲਾ ਰਹੀ ਹਾਂ ਕਿ ਕਿਵੇਂ ਦੀ ਹੈ। ਲਓ ਜੀ, ਚਟਨੀ ਤਾਂ ਤਕਰੀਬਨ ਹੋ ਗਈ। ਆਪਾਂ ਨੇ ਇੱਕ ਵਾਰ ਥੋੜ੍ਹਾ ਜਿਹਾ ਹੋਰ ਚਲਾ ਦਾਂਗੇ ਕਿ ਵਿੱਚ ਵਿੱਚ ਧਨੀਆ ਨੀਚੇ ਥੋੜ੍ਹਾ ਜਿਹਾ ਪਿਆ ਹਲੇ। ਚਟਨੀ ਇੱਕ ਵਾਰ ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਚਟਨੀ ਬਣਦੀ ਹੈ ਇਹ। ਟਰਾਈ ਜ਼ਰੂਰ ਕਰਕੇ ਦੇਖਿਓ। ਮੈਂ ਇਹਨੂੰ ਫਸਟ ਮੋਡ ਤੇ ਹੀ ਚਲਾ ਰਹੀ ਹਾਂ। That's it. ਲਓ ਜੀ, ਇਹਨੂੰ ਆਪਾਂ ਕਿਸੇ ਬਰਤਨ 'ਚ ਨਿਕਾਲ ਲਾਂਗੇ। ਲਾਸਟ 'ਚ ਐਡ ਕਰ ਦਾਂਗੇ ਆਪਾਂ ਇਹਦੇ 'ਚ ਮੂਲੀ। ਤੇ ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਟਰਾਈ ਕਰਕੇ ਦੇਖਿਓ ਚਟਣੀ, ਬਹੁਤ ਸਵਾਦ ਚਟਣੀ ਬਣਦੀ ਹੈ। ਮੈਂ ਦੂਸਰੀ ਤੀਸ ਦੋ ਤਿੰਨ ਵਾਰ ਤਕਰੀਬਨ ਬਣਾ ਲਈ ਇਹ, ਸਭ ਨੂੰ ਬਹੁਤ ਪਸੰਦ ਆਈ ਹੈ। ਲਓ ਜੀ, ਮੂਲੀ ਤੇ ਟਮਾਟਰ ਦੀ ਚਟਣੀ ਬਣ ਕੇ ਰੈਡੀ ਹੈ। ਜ਼ਰੂਰ ਰੈਸਪੀ ਟਰਾਈ ਕਰਿਓ। ਪੁਦੀਨਾ ਨਹੀਂ ਹੈ ਤਾਂ ਕੋਈ ਗੱਲ ਨਹੀਂ, ਤੁਸੀਂ ਧਨੀਆ ਯੂਜ਼ ਕਰ ਸਕਦੇ ਹੋ ਤੇ ਅਮਚੂਰ ਦੀ ਥਾਂ ਤੇ ਨਿੰਬੂ ਦਾ ਰਸ ਜਾਂ ਵਿਨੇਗਰ ਯੂਜ਼ ਕਰ ਸਕਦੇ ਹੋ। ਇੱਕ ਵਾਰ ਟਰਾਈ ਜ਼ਰੂਰ ਕਰਿਓ। ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.